ਕੋਲਾ ਤੇ ਹੀਰਾ ਦੋਵੇਂ ਇੱਕੇ ਹੀ ਖਦਾਨ ਵਿੱਚ ਰਹਿੰਦੇ ਹਨ। ਬਸ ਫਰਕ ਇੰਨਾ ਕੁ ਹੈ ਕਿ ਕੋਇਲੇ ਨੂੰ ਘੱਟ ਰਗੜਾਂ ਤੇ ਘੱਟ ਤਪਸ਼ ਮਿਲਦੀ ਹੈ, ਉਹ ਕੋਇਲਾ ਰਹਿ ਜਾਂਦਾ ਹੈ। ਹੀਰੇ ਨੂੰ ਜ਼ਿਆਦਾ ਰਗੜਾਂ, ਜ਼ਿਆਦਾ ਤਪਸ਼ ਮਿਲਦੀ ਹੈ, ਉਹ ਹੀਰਾ ਬਣ ਜਾਂਦਾ ਹੈ। ਇਸੇ ਤਰ੍ਹਾਂ ਹੀ ਜ਼ਿੰਦਗੀ ਦੇ ਵਿੱਚ ਸਾਡੇ ਨਾਲ ਹੁੰਦਾ ਹੈ। ਇੱਥੇ ਕੁਝ ਲੋਕ ਜ਼ਿੰਦਗੀ ਦੀਆਂ ਸਖਤ ਰਗੜਾਂ ਖਾ ਕੇ ਕੋਇਲਿਆਂ ਵਾਂਗ ਚੂਰ-ਚੂਰ ਹੋ ਜਾਂਦੇ ਆ, ਤਬਾਹ ਤੇ ਬਰਬਾਦ ਹੋ ਜਾਂਦੇ ਆ, ਸਟ੍ਰੈਸ ਤੇ ਡਿਪਰੈਸ਼ਨ ਵਿੱਚ ਚਲੇ ਜਾਂਦੇ ਆ, ਪਰ ਕੁਝ ਲੋਕ ਹੀਰਿਆਂ ਵਾਂਗੂ ਇਹਨਾਂ ਹੀ ਰਗੜਾਂ ਦੇ ਵਿੱਚੋਂ ਚਮਕਦੇ ਆ ਤੇ ਉਹ ਮਹਾਨ ਬਣ ਕੇ ਨਿਕਲਦੇ ਆ। ਜਰਾ ਸੋਚਿਓ, ਗੁਰੂ ਗੋਬਿੰਦ ਸਿੰਘ ਜੀ ਨੂੰ ਕੋਈ ਘੱਟ ਜ਼ਿੰਦਗੀ ਨੇ ਰਗੜਾਂ ਨਹੀਂ ਲਗਾਈਆਂ ਸੀ। ਛੋਟੀ ਉਮਰ ਦੇ ਵਿੱਚ ਹੀ ਉਹਨਾਂ ਦੇ ਪਿਤਾ ਜੀ ਸ਼ਹੀਦ ਹੋ ਗਏ। ਭਰ ਜਵਾਨੀ ਦੇ ਵਿੱਚ ਉਹਨਾਂ ਦੇ ਚਾਰੇ ਪੁੱਤਰ ਤੇ ਮਾਤਾ ਜੀ ਸ਼ਹੀਦ ਹੋ ਗਏ। ਅਨੰਦਪੁਰ ਸਦਾ ਲਈ ਛੁੱਟ ਗਿਆ, ਪਰ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਹੀ ਰਗੜਾਂ ਦੇ ਵਿੱਚੋਂ ਇੱਕ ਹੀਰਾ ਬਣ ਕੇ ਚਮਕੇ। ਇਸ ਲਈ ਜੇ ਤੁਸੀਂ ਹੀਰੇ ਬਣ ਕੇ ਚਮਕਣਾ ਹੈ, ਰਗੜਾਂ ਦੀ ਪਰਵਾਹ ਨਾ ਕਰੋ। ਬਸ ਜ਼ਿੰਦਗੀ ਦੇ ਵਿੱਚ ਚੰਗਾ ਕਰਦੇ ਜਾਓ, ਅੱਗੇ ਵਧਦੇ ਜਾਓ, ਤੁਸੀਂ ਵੀ ਤਰੱਕੀ ਕਰ ਜਾਓਗੇ। ਧੰਨਵਾਦ।